ਐਂਡ ਅਵੇਅਰ ਫੈਮਿਲੀ ਐਂਡ ਅ ਸੇਫ ਸੋਸਾਇਟੀ ਔਰ ਇਹ ਬਹੁਤ ਵੱਡਾ ਦਿਨ ਹੈ ਕਿ ਅੱਜ ਅਸੀਂ ਇੱਕ ਬਹੁਤ ਵੱਡਾ ਪੰਜਾਬ ਸਰਕਾਰ ਨੇ ਜੋ ਜੁੱਧ ਨਸ਼ੇ ਵਿਰੋਧ ਹੈ ਉਹਦੇ ਵਿੱਚ ਇੱਕ ਨਵਾਂ ਮੁਕਾਮ ਇੱਕ ਨਵੀਂ ਸ਼ੁਰੂਆਤ ਜੋ ਬਿਰਲਾ ਫਾਊਂਡੇਸ਼ਨ ਹੈ ਅਨੰਨਿਆ ਬਿਰਲਾ ਜੀ ਸਪੈਸ਼ਲੀ ਮੁੰਬਈ ਤੋਂ ਆਏ ਸੀ ਇਹਦੇ ਵਾਸਤੇ ਤੇ ਉਹਨਾਂ ਨੇ ਪੰਜਾਬ ਸਰਕਾਰ ਦੇ ਨਾਲ ਸਾਡੇ ਜਿਹੜਾ ਸਾਡਾ ਅੰਬੇਦਕਰ ਇੰਸਟੀਚਿਊਟ ਆਫ ਮੈਡੀਕਲ ਸਾਇੰਸਸ ਹੈ ਉਹਨਾਂ ਨੇ ਜਿਹੜਾ ਵਿਦਿਆ ਸਾਗਰ ਇੰਸਟੀਚਿਊਟ ਆਫ ਮੈਂਟਰ ਐ ਤਵਰਸਰਾ ਉਹਨਾਂ ਦੇ ਥਰੂ ਜਿਹੜਾ ਹੈਗਾ ਇੱਕ ਐਮਓਯੂ ਸਾਈਨ ਕੀਤਾ ਜਿਹਦੇ ਨਾਲ ਡਾਟਾ ਇੰਟੈਲੀਜੈਂਸ ਤੇ ਜਿਹੜਾ ਟੈਕਨੀਕਲ سپورਟਸ ਜਿਹੜਾ ਯੂਨਿਟ ਹੈਗਾ ਉਹ ਸੈਟਅਪ ਕੀਤਾ ਜਾਏਗਾ ਐਮਜ਼ ਮੁਹਾਵਲੀ ਦੇ ਵਿੱਚ ਇਸ ਤੋਂ ਸਵਾਏ ਜਿਹੜੇ 5 ਹੈਗੇ ਜਿਹੜੇ ਕਲਸਟਰ ਜਿਹੜਾ ਹੈਗਾ ਰਿਸੋਰਸ ਸੈਂਟਰਸ ਪਟਿਆਲੇ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਜਲੰਧਰ ਦੇ ਵਿੱਚ ਬਠਿੰਡੇ ਦੇ ਵਿੱਚ ਔਰ ਮੁਹਾਵਲੀ ਦੇ ਵਿੱਚ ਇਹ ਵੀ ਸੈਟਅਪ ਕੀਤੇ ਜਾਣਗੇ ਜਿੰਨਾ ਵੀ ਪੰਜਾਬ ਦੇ ਵਿੱਚ ਜੋ ਯੁੱਧ ਨਸ਼ੇਬੋਧ ਚੱਲਦਾ ਹੈ ਉਹਦੇ ਵਿੱਚ ਹੈਲਥ ਡਿਪਾਰਟਮੈਂਟ ਪੁਲਿਸ ਡਿਪਾਰਟਮੈਂਟ ਬਹੁਤ سارے ਜਿਹੜੇ ਡਿਪਾਰਟਮੈਂਟਸ ਆ ਉਹਨਾਂ ਦੀ ਆਪਸ ਵਿੱਚ ਸਕਿੱਲ ਡਵੈਲਪਮੈਂਟ ਉਹਨਾਂ ਦੀ ਆਪਸ ਕੋਆਰਡੀਨੇਸ਼ਨ ਔਰ ਸਾਡੇ ਜਿਹੜੇ ਜਿੰਨੇ ਵੀ ਸਾਡੇ ਰਿਸੋਰਸ ਪਰਸਨਸ ਆ ਗਏ ਆ ਚਾਹੇ ਉਹ ਜਿਹੜਾ ਨੈਸ਼ਨਲ ਡਰੱਗ ਡਿਪੈਂਡੈਂਸ ਟਰੀਟਮੈਂਟ ਸੈਂਟਰ ਹੈਂਸ ਵਿੱਚ ਹੈ ਪੀਜੀਆਈ ਦੇ ਵਿੱਚ ਹੈ ਇਸੇ ਤਰ੍ਹਾਂ ਆਈਆਈਟੀ ਰੋਪੜ ਜਿਹੜੇ ਕਿ ਸਾਡੇ ਅਗੇਨ ਨੋਲੇਜ ਪਾਰਟਨਰ ਹੈਗੇ ਆ ਉਹਨਾਂ ਸਾਰਿਆਂ ਦੀ ਕੋਆਰਡੀਨੇਸ਼ਨ ਕਰਨਾ 5544 ਜਿਹੜੇ ਓਡ ਸੈਂਟਰ ਚੱਲਦੇ ਆ ਉਹਨਾਂ ਦੇ ਵਿੱਚ ਉਹਨਾਂ ਦੀ ਸਾਰੀ ਪ੍ਰੋਗਰੈਸ ਮਾਨੀਟਰ ਕਰਨਾ ਇਹਦੇ ਜਿਹੜੇ ਅਲਟੀਮੇਟ ਬੈਨੀਫੀਸ਼ੀਰੀ ਆ ਪੇਸ਼ੈਂਟ ਹੋਣਗੇ ਲੋਕ ਹੋਣਗੇ ਉਹਨਾਂ ਦੀ ਕੀ ਫੀਡਬੈਕ ਹੈ ਔਰ ਉਹਨਾਂ ਦੇ ਉਹਨਾਂ ਨੂੰ ਆਪਾਂ ਨੂੰ ਉਹਦੇ ਵਿੱਚ ਕਿਸ ਤਰ੍ਹਾਂ ਜਿਹੜੀਆਂ ਆਪਾਂ ਕੋਈ ਨਵੀਂ ਜਿਹੜੀ ਜਿਸ ਤਰ੍ਹਾਂ ਅਸੀਂ ਪਹਿਲਾਂ ਉਹਨੂੰ ਡੀਕ੍ਰਮੈਨਲਾਈਜ਼ ਕੀਤਾ ਹਾਰ ਰਿਡਕਸ਼ਨ ਸਟਿਗਮਾ ਰਿਡਕਸ਼ਨ ਔਰ ਡਿਮਾਂਡ ਰਿਡਕਸ਼ਨ ਕਿੱਦਾਂ ਕਰਨੀ ਹੈ ਇਹ ਸਾਰਾ ਜਿਹੜਾ ਜਦੋਂ ਨੂੰ ਜਿਸ ਤਰ੍ਹਾਂ ਸਾਡੇ ਆਮ ਆਦਮੀ ਕਲੀਨਿਕ ਦੇ ਵਿੱਚ ਹੈ ਇੱਕ ਸਾਡੇ ਕੋਲੇ ਫੀਡਬੈਕ ਮੈਕੈਨਿਜ਼ਮ ਬਣਾਣਾ ਔਰ ਕਪੈਸਿਟੀ ਬਿਲਡਿੰਗ ਜਿਹਦੇ ਵਿੱਚ ਮੈਡੀਕਲ ਅਫਸਰ ਜਿਹੜੇ ਓਟ ਸੈਂਟਰ ਦੇ ਵਿੱਚ ਜਾਂ ਡੀਡਿਕਸ਼ਨ ਰੀਹੈਬਿਲੀਟੇਸ਼ਨ ਸੈਕਟਰ ਦੇ ਵਿੱਚ ਜਿਹੜੇ ਸਾਡੇ ਵਰਕਰਸ ਆ ਉਹਨਾਂ ਦੀ ਟ੍ਰੇਨਿੰਗ ਉਹ ਸਾਰੇ ਦਾ ਜਿੰਨਾ ਵੀ ਹੋਏਗਾ ਉਹਦੇ ਚ ਜਿਹੜੇ ਅਨੰਨਿਆ ਬਿਰਲਾ ਫੰਡیشن ਆ ਉਹ 50% ਦੇ ਸਾਡੇ 파ਟਰਨਰ ਹੈ ਕਿ ਉਹ ਚਾਹੇ ਉਹਦੇ ਵਿੱਚ ਜਿਹੜੇ ਰਿਸੋਰਸਸ ਆ ਕੌਨਸਲਟਸ ਦੇਣੇ ਆ ਜਾ ਜਿਹੜੇ ਟ੍ਰੇਨ ਪਾ ਮੈਨ ਪਾਵਰ ਦੇਣੀ ਆ ਔਰ ਇਹ ਸਾਰਾ ਜਿਹੜਾ ਸਾਡਾ ਇਹ ਅੱਜ ਦੇ ਦਿਨ ਦੀ ਵੈਸੇ ਵੀ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਇੰਟਰਨੈਸ਼ਨਲ ਡਰੇਗਿਸਟ ਡਰੱਗ 트ਾਫਫਿਕਰਸ ਹੈ ਉਹਦੇ ਵਿੱਚ ਪੰਜਾਬ ਦੇ ਵਿੱਚ ਜੋ ਪਹਿਲੀ ਮਾਰਚ ਤੋਂ ਸ਼ੁਰੂ ਹੋਇਆ ਸੀ ਇਹ ਉਹਦੇ ਵਿੱਚ ਬੜੀਆਂ ਸਾਡੀਆਂ ਜਿਹੜੀਆਂ ਅਚੀਵਮੈਂਟਸ ਆਈਆਂ ਜੀ ਜਿਵੇਂ ਤੁਹਾਡੇ 706 ਕਿਲੋ ਹੈਰੋਇਨ ਫੜੀ ਗਈ ਹੈ ਕਾਪੀ ਹਾਸਕ ਗਾਂਜਾ ოਪੀਅਮ ਇਸੇ ਤਰ੍ਹਾਂ ਜਿਹੜੇ ਤੁਹਾਡੇ 143 ਜਿਹੜੇ ਹੈਗੇ ਆ ਉਹ ਜਿੰਨੇ ਵੀ ਸਾਡੇ ਪਾਰਟਨਰ ਸੀਗੇ ਉਹਨਾਂ ਦੇ ਮਕਾਦਾ ਦੇ ਉੱਤੇ ਔਰ ਦੂਜੀਆਂ ਤੇ ਕਾਰਵਾਈ ਹੋਈ ਆ ਤੇ ਤਕਰੀਬਨ ਜਿਹੜੇ ਤੁਹਾਡੇ 109 ਹੈਗੇ ਆ ਉਹ ਇੰਕਾਊਂਟਰ ਦੇ ਵਿੱਚ ਜਿਹੜੇ ਸਮਗਲਰ ਫੜੇ ਗਏ ਆ ਔਰ ਇੱਕ ਹੋਰ ਜਿਹੜੀ ਸਭ ਤੋਂ ਵੱਡੀ ਗੱਲ ਸੀ ਕਿ ਜਿਹੜੇ ਲੋਕ ਬੜੀ ਦੇਰ ਤੋਂ ਕਹਿੰਦੇ ਸੀ ਦੇਖੋ ਪੁਲਿਸ ਦੇ ਡੀਐਸਪੀ ਫੜੇ ਗਏ ਬਹੁਤ ਸਾਰੇ ਜਿਹੜੇ ਜੇਲ੍ਹ ਦੇ ਸਪਲਾਈ ਕਰਦੇ ਸੀ ਉਹ ਬੰਦੇ ਫੜੇ ਗਏ ਤੇ ਬਹੁਤ ਦੇਰ ਤੋਂ ਲੋਕ ਕਹਿੰਦੇ ਸੀ ਕਿ ਜਿਹੜੇ ਬਹੁਤ ਦੇਰ ਤੋਂ ਬਚਦੇ ਆ ਵੀ ਜਿਹੜੇ ਤੁਸੀਂ ਕਿਸੇ ਵੀ ਕੋਈ ਮਗਰਮੱਛ ਨੂੰ ਹੱਥ ਨਹੀਂ ਪਾਉਂਦੇ ਹੋ ਤੇ ਇਹ ਜਿਹੜਾ ਇੰਟਰਨੈਸ਼ਨਲ ਡੇ ਅਗੇਂਸਟ ਜਿਹੜਾ ਹੈਗਾ ਡਰਗ ਐਡਿਕਸ਼ਨ ਐਂਡ ਇਲੀਸਟ ਟ੍ਰੈਫਿਕਿੰਗ ਇਹਦੇ ਵਿੱਚ ਜਿਹੜੇ ਆ ਗਿਆ ਉਹ ਵੀ ਹੁਣ ਕਾਬੂ ਦੇ ਵਿੱਚ ਆਇਆ ਜਿਹੜੇ ਕਿ ਬੜੀ ਦੇਰ ਤੋਂ ਤੁਸੀਂ ਜਿਸ ਤਰ੍ਹਾਂ ਜਾਣਦੇ ਹੋ ਕਿ ਪੰਜਾਬ ਦੇ ਵਿੱਚ ਇਹ ਕੇਸ ਤਾਂ 2013-14 ਦੇ ਵਿੱਚ ਸ਼ੁਰੂ ਆਇਆ ਸੀ ਜਦੋਂ ਭੋਲੇ ਦੀ ਸਟੇਟਮੈਂਟ ਆਈ ਆ 2014 ਦੇ ਵਿੱਚ ਜਦੋਂ ਨਰਿੰਦਰ ਸਿੰਘ ਜਿਹੜੇ ਸਾਡੇ ਇਨਫੋਰਸਮੈਂਟ ਟਰੈਕਟੋਰੇਟ ਦੇ ਬੜੇ ਵੱਡੇ ਸੀਨੀਅਰ ਅਫਸਰ ਸੀ ਉਦੋਂ ਭਾਜਪਾ ਦੀ ਸਰਕਾਰ ਨੇ ਕਿਸੇ ਨੂੰ ਬਚਾਉਣ ਵਾਸਤੇ ਉਹਨਾਂ ਦੀ ਬਦਲੀ ਕਰਤੀ ਸੀ ਔਰ ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਆ ਗਈ ਉਹਨਾਂ ਨੇ ਵਾਅਦਾ ਤਾਂ ਕੀਤਾ ਸੀ ਲੇਕਿਨ ਉਹਨਾਂ ਨੇ ਵੀ ਪਹਿਲਾਂ ਤਾਂ ਕੇਸ ਨਹੀਂ ਕੀਤਾ ਤੇ ਉਹਨਾਂ ਨੇ ਖੁਦ ਕੇਸ ਕੀਤਾ ਉਦੋਂ ਕੇਸ ਆਪ ਕੀਤਾ ਤੇ ਹੁਣ ਕਹਿ ਰਹੇ ਆ ਜੀ ਕਿ ਇਹ ਤਾਂ ਡਾਟਾ ਹੋ ਰਿਹਾ ਤੇ ਕੇਸ ਤਾਂ ਤੁਸੀਂ ਕੀਤਾ ਸੀਗਾ ਜੇ ਕੇਸ ਕੀਤਾ ਸੀਗਾ ਤੇ ਕਾਰਵਾਈ ਕਿਉਂ ਨਹੀਂ ਕੀਤੀ ਕੀ ਕੋਈ ਸੈਟਿੰਗ ਹੋ ਗਈ ਸੀ ਸੋ ਇਸੇ ਤਰੀਕੇ ਦੇ ਨਾਲ ਬੀਜੇਪੀ ਅਕਾਲੀ ਔਰ ਜਿਹੜੇ ਹੈਗੇ ਆ ਕਾਂਗਰਸੇ ਇੱਕੋ ਕਿਤੇ ਨਾ ਕਿਤੇ ਸੇਮ ਪੇਜ ਦੇ ਉੱਤੇ ਸਾਰੇ ਰਹੇ ਆ ਤੇ ਹੁਣ ਜੇ ਕਾਰਵਾਈ ਹੋਈ ਹੈ ਅੱਜ ਮਾਨਜੋਗ ਅਦਾਲਤ ਨੇ ਵੀ 7 ਦਿਨ ਦਾ ਰਿਮਾਂਡ ਦਿੱਤਾ ਸੋ ਜਦੋਂ ਮਾਨਜੋਗ ਅਦਾਲਤ ਰਿਮਾਂਡ ਦਿੰਦੀ ਹੈ ਤਾਂ ਉਹ ਜੇ ਉਹਦੇ ਵਿੱਚ ਕੋਈ ਪ੍ਰਾਈਮਾ ਫਿਸ਼ਾਈ ਹੋਵੇ ਉਹਦੇ ਵਿੱਚ ਉਹਨਾਂ ਨੂੰ ਲੱਗੇ ਵੀ ਹਾਂ ਇਹ ਬਹੁਤ ਸੀਰੀਅਸ ਕੇਸ ਹੈ 540 ਕਰੋੜ ਦੀ ਜਿਹੜੀ ਡਰੱਗ ਬਣੀ ਹੈ ਕਿੱਥੋਂ ਆਈ ਕਿੱਦਾਂ ਗਈ ਕਿੱਦਾਂ ਕੈਸ਼ ਕਿੱਦਾਂ ਜਮਾ ਹੋਇਆ ਇੱਕ ਮਾਨਯੋਗ ਅਦਾਲਤ ਨੂੰ ਕੁਝ ਲੱਗਿਆ ਹੋਵੇਗਾ ਤਾਂ ਇਹ ਕਾਰਵਾਈ ਹੋਈ ਆ ਤੇ ਇਹ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ ਭਗਵੰਤ ਮਾਨ ਗਵਰਨਮੈਂਟ ਜਿਹੜੀ ਹੈਗੀ ਆ ਇਹ ਇਹਨੂੰ ਇੱਕ ਲੌਜੀਕਲ ਐਂਡ ਤੇ ਲੈ ਕੇ ਜਾਏਗੀ ਔਰ ਅੱਜ ਕਿਤੇ ਨਾ ਕਿਤੇ ਉਹ ਹਜ਼ਾਰਾਂ ਲੱਖਾਂ ਮਾਪੇ ਜਿਨ੍ਹਾਂ ਦੇ ਬੱਚੇ ਚਿੱਟੇ ਦੇ ਵਿੱਚ ਔਰ ਨਸਿਆਂ ਦੇ ਵਿੱਚ ਜਿਹੜੇ ਫਸੇ ਹੋਏ ਇਸ ਜਾਲ ਦੇ ਵਿੱਚ ਫਸੇ ਹੋਏ ਆ ਉਹ ਕਿਤੇ ਨਾ ਕਿਤੇ ਉਹਨਾਂ ਨੂੰ ਲੱਗ ਰਿਹਾ ਹੋਵੇਗਾ ਕਿ ਸਾਨੂੰ ਇਨਸਾਫ ਮਿਲ ਰਿਹਾ ਹੋਵੇਗਾ ਜਿਹੜੇ ਬੰਦਿਆਂ ਨੇ ਜਿਹੜੀਆਂ ਪਾਰਟੀਆਂ ਨੇ ਉਹਨਾਂ ਨੂੰ ਉਹਨਾਂ ਦੇ ਬੱਚਿਆਂ ਨੂੰ ਪੰਜਾਬ ਨੂੰ ਨਸ਼ੇ ਦੀ ਦਲਦਲ ਵਿੱਚ ਧੱਕਿਆ ਅੱਜ ਉਹ ਰিসিਵਿੰਗ ਰੈਟ ਤੇ ਆ ਅੱਜ ਉਹਨਾਂ ਨੂੰ ਹਸਾਬ ਦੇਣਾ ਪੈ ਰਿਹਾ ਔਰ ਦੇਣਾ ਪਊਗਾ ਔਰ ਆਮ ਆਦਮੀ ਪਾਰਟੀ ਇਹਨੂੰ ਇੱਕ ਲੌਜੀਕਲ ਇੰਟ ਤੱਕ ਲੈ ਕੇ ਜਾਏਗੀ ਕਿਸੇ ਵੀ ਜਿਹੜਾ ਨਸ਼ਾ ਤਸਕਰ ਹੈ ਉਹਨੂੰ ਜਿਹਨੇ ਸਾਡੇ ਪੰਜਾਬ ਦੀ ਆਉਣ ਵਾਲੀ ਪੀੜ੍ਹੀ ਨੂੰ ਬਰਬਾਦ ਕੀਤਾ ਜਿਹੜਾ ਨੇ ਸਾਡੇ ਬੱਚਿਆਂ ਨੂੰ ਪੰਜਾਬ ਛੱਡਣ ਲਈ ਮਜਬੂਰ ਕੀਤਾ ਪੰਜਾਬ ਚ ਮਾਪੇ ਬਾਪ ਆਪਣਾ ਘਰ ਵੇਚ ਕੇ ਗਹਿਣੇ ਵੇਚ ਕੇ ਕਰਜ਼ਾ ਲੈ ਕੇ ਆਪਣੇ ਬੱਚੇ ਨੂੰ ਪੰਜਾਬ ਤੋਂ ਬਾਹਰ ਕੱਢ ਰਹੇ ਸੀ ਉਹ ਕਿਸੇ ਵੀ ਮਤਲਬ ਲੀਗਲ ਤਰੀਕੇ ਨਾਲ ਇਲੀਗਲ ਤਰੀਕੇ ਨਾਲ ਬੱਚੇ ਬਾਹਰ ਜਾ ਰਹੇ ਸੀ ਤੁਸੀਂ ਦੇਖਿਆ ਕਿ ਸਾਡੇ ਬੱਚੇ ਹੱਥਕੜੀਆਂ ਦੇ ਵਿੱਚ ਬੇੜੀਆਂ ਚ ਵਾਪਸ ਆ ਰਹੇ ਸੀ ਸਾਡੇ ਜਿਹੜੇ ਬੱਚੇ ਆ ਉਹ ਰਸਤਿਆਂ ਵਿੱਚ ਕੋਈ ਸਮੁੰਦਰ ਵਿੱਚ ਡੁੱਬ ਗਏ ਕੋਈ ਜੰਗਲਾਂ ਵਿੱਚ गिर ਕੇ ਮਰ ਰਹੇ ਸੀ ਤੇ ਉਹ ਹੁਣ ਜਿਹੜੇ ਬੱਚੇ ਆ ਉਹਨਾਂ ਨੂੰ ਬਾਹਰ ਜਾਣ ਦੀ ਲੋੜ ਨਹੀਂ ਪੈਗੀ ਅਸੀਂ ਨਸ਼ਾ ਤਸਕਰਾਂ ਨੂੰ ਬਾਹਰ ਕੱਢਾਂਗੇ ਪੰਜਾਬ ਤੋਂ ਖਾਸ ਕਰਕੇ ਜਿਹੜੇ ਸਮਗਲਰ ਹੈਗੇ ਆ ਜਿਨ੍ਹਾਂ ਨੇ ਇੱਕ ਧੰਦਾ ਬਣਾ ਲਿਆ ਸੀ ਜਿਹੜੇ ਕਰੋੜਾਂ ਅਰਬਾਂ ਰੁਪਏ ਦੀ ਆਪ ਪ੍ਰਾਪਰਟੀ ਬਣਾ ਰਹੇ ਸੀ ਤੇ ਗਰੀਬਾਂ ਦੇ ਬੱਚਿਆਂ ਨੂੰ ਮਰਲੇ ਬਜੂਰ ਕਰ ਰਹੇ ਸੀ ਉਹਨਾਂ ਸਾਰਿਆਂ ਨੂੰ ਜਿਹੜਾ ਹੈਗਾ ਇਹ ਪੰਜਾਬ ਗਵਰਨਮੈਂਟ ਆ ਜੋ ਪਕਵਾਨਤਮਾਨ ਗਵਰਨਮੈਂਟ ਹੈ ਇਕ ਲੋਜੀਕਲ ਐਂਡ ਤੱਕ ਲੈ ਕੇ ਜਾਏਗੀ ਸੋ ਅੱਜ ਇਹ ਜਿਹੜੀ ਸਾਡੀ ਅਦਿੱਤਿਆ ਬਿਰਲਾ ਦੇ ਨਾਮ ਜਿਹੜਾ ਡਾਟਾ ਇੰਟੈਲੀਜੈਂਸ ਐਂਡ ਟੈਕਨੀਕਲ ਸਪੋਰਟ ਯੂਨਿਟ ਦੀ ਸ਼ੁਰੂਆਤ ਹੋਈ ਹੈ ਇਹ ਇੱਕ ਬਹੁਤ ਪ੍ਰੋਗਰੈਸਿਵ ਸਟੈਪ ਹੈ ਇੱਕ ਨਵੀਂ ਸ਼ੁਰੂਆਤ ਹੈ ਔਰ ਇਹ ਆੜਵਾਲੇ ਜਨਾਂ ਦੇ ਵਿੱਚ ਜਿਹੜੇ ਦੇ ਨਤੀਜੇ ਆ ਤੁਹਾਡੇ ਸਾਹਮਣੇ ਆਣਗੇ ਜਿਸ ਤਰ੍ਹਾਂ ਪਹਿਲਾਂ ਵੀ ਸਾਡੇ ਜਿਹੜੇ ਲੋਕਾਂ ਦੀ ਚਾਹੇ ਗਿਣਤੀ ਆ ਚਾਹੇ ਓਟ ਸੈਂਟਰਾਂ ਦੇ ਵਿੱਚ ਵਧੀਆ ਜਿਹੜੇ ਨਸ਼ਾ ਵਾਲਿਆ ਉਹਨੂੰ ਇੱਧਰ ਉੱਧਰ ਨਹੀਂ ਜਾਂਦੇ ਸਰਕਾਰ ਦੇ ਉਹਦੇ ਨੈਟਵਰਕ ਦੇ ਵਿੱਚ ਐ ਔਰ ਡੀਡਿਕਸ਼ਨ ਸੈਂਟਰਾਂ ਦੇ ਵਿੱਚ ਜਿੱਥੇ ਪਹਿਲਾਂ 180 ਤੋਂ ਘੱਟ ਲੋਕ ਹੁੰਦੇ ਸੀ ਅੱਜ 1800 ਤੋਂ ਵੱਧ ਬੰਦੇ ਜੜੇ ਆ ਗਿਆ ਉਹ ਆ ਕੇ ਇਲਾਜ ਕਰ ਰਹੇ ਆ ਮਾਂ ਬਾਪ ਆਪਣੇ ਬੱਚਿਆਂ ਨੂੰ ਲੈ ਕੇ ਆ ਰਹੇ ਆ ਪਹਿਲਾਂ ਲੋਕ ਦੱਸਦੇ ਨਹੀਂ ਸੀ ਕਿ ਸਾਡਾ ਬੱਚਾ ਨਸ਼ਾ ਕਰਦਾ ਉਹਨੂੰ છુપਾਉਂਦੇ ਸੀ ਪਹਿਲਾਂ ਸਟਿਗਮਾ ਸੀ ਕਿਤੇ ਨਾ ਕਿਤੇ ਲੇਕਿਨ ਹੁਣ ਜਦੋਂ ਉਹਨੂੰ ਯਕੀਨ ਹੋ ਗਿਆ ਕਿ ਬੱਚਿਆਂ ਦਾ ਇਲਾਜ ਹੋ ਰਿਹਾ ਉਹਨਾਂ ਨੂੰ ਕੰਮ ਸਿਖਾਇਆ ਜਾ ਰਿਹਾ ਕੰਮ ਤੇ ਲਗਾਇਆ ਜਾ ਰਿਹਾ ਔਰ ਬਹੁਤ ਸਾਰੇ ਬੱਚੇ ਜਿਨ੍ਹਾਂ ਨੇ ਪਿਛਲੇ 3 ਮਹੀਨੇ ਚ ਨਸ਼ਾ ਛੱਡਿਆ ਉਹ ਆਪਣੇ ਦੋਸਤਾਂ ਨੂੰ ਪਹਿਲਾਂ ਦੋਸਤ ਲੋਕਾਂ ਨੂੰ ਨਸ਼ਾ ਕਰਨ ਲੱਗਦੇ ਸੀ ਹੁਣ ਉਹ ਆਪਣੇ ਦੋਸਤਾਂ ਨੂੰ ਨਸ਼ਾ ਛਡਾਉਣ ਵਾਸਤੇ ਲੈ ਕੇ ਆ ਰਹੇ ਆ ਸੋ ਇਹ ਬਹੁਤ ਪੋਜ਼ਿਟਿਵ ਡਿਵੈਲਪਮੈਂਟਸ ਹੈ ਸੋ ਸਾਨੂੰ ਪੂਰੀ ਉਮੀਦ ਹੈ ਕਿ ਜਿਹੜਾ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕਿਹਾ ਪੰਜਾਬ ਨੂੰ ਰੰਗਲਾ ਪੰਜਾਬ ਬਣਾਣਾ ਤਾਂ ਹੀ ਹੋਏਗਾ ਜੇ ਸਿਹਤਮੰਦ ਹੋਏਗਾ ਨਸ਼ਾ ਮੁਕਤ ਹੋਏਗਾ ਇਹਦੇ ਬਾਕੀ ਦੇ ਬੈਨੀਫਿਟਸ ਬਹੁਤ ਆ ਸਾਡੀਆਂ ਜੇਲਾਂ ਚ ਜਿਹੜੇ ਬੰਦੇ ਜਿਹੜਾ ਇਕੱਠ ਹੋਣਗੇ ਜੁਡੀਸ਼ਰੀ ਦਾ ਜਿਹੜਾ ਓਵਰਲੋਡ ਹੈ ਉਹ ਇਕੱਠ ਹੋਏਗਾ ਔਰ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੀਆਂ ਲੁੱਟਾਂ ਖੋਹਾਂ ਬੰਦ ਹੋਣਗੀਆਂ ਜਿਹੜੀਆਂ ਫਰੋਤੀ ਦੀਆਂ ਕੋਲਾ ਆਉਂਦੀਆਂ ਸੀ ਉਹ ਬੰਦ ਹੋਣਗੀਆਂ ਜਿਹਦੇ ਨਾਲ ਆਪਣੇ ਪੰਜਾਬ ਦੇ ਵਿੱਚ ਇੰਡਸਟਰੀਲਿਸਟ ਹੋਰ ਆਣਗੇ ਐਨਆਰਆਈ ਆ ਕੇ ਇੱਥੇ ਆਪਣੇ ਵੈਂਚਰ ਸ਼ੁਰੂ ਕਰਨਗੇ ਜਿਹਦੇ ਨਾਲ এমਪਲੋਇਮੈਂਟ ਜਨਰੇਸ਼ਨ ਹੋਏਗੀ ਸੋ ਇਹਦੇ ਪੰਜਾਬ ਨੂੰ ਲਾਰਜ ਆਰਡਰ ਦੇ ਹਿਸਾਬ ਨਾਲ ਪੰਜਾਬ ਨੂੰ এমপ্লয়মেন্ট ਦੇ ਹਿਸਾਬ ਨਾਲ ਔਰ ਜਿਹੜਾ ਸਾਡਾ ਯੂਥ ਹੈ ਉਹਨਾਂ ਨੂੰ ਰੋਜ਼ਗਾਰ ਦੇ ਵਾਸਤੇ ਔਰ ਜਿਹੜਾ ਹੈਗਾ ਮਾਪਿਆਂ ਨੂੰ ਕਿਤੇ ਸਕੂਨ ਮਿਲੇਗਾ ਕਿ ਇਹ ਹੁਣ ਜਿਹੜਾ ਪੰਜਾਬ ਦੀ ਮੁਹਮਮਾ ਇਹ ਰੰਗ ਲਿਆ ਰਹੀ ਹੈ ਔਰ ਅਜੇ ਬਹੁਤਾ ਸਮਾਂ ਨਹੀਂ ਹੋਇਆ ਤਿੰਨ ਮਹੀਨੇ ਦੇ ਵਿੱਚ ਜਿਹੜਾ ਇਹ ਤਿੰਨ ਚਾਰ ਮਹੀਨੇ ਦੇ ਵਿੱਚ ਸਾਡੀ ਜਿਹੜੀ ਬਹੁਤ ਅੱਛੀ ਰਿਪੋਰਟ ਹੈ ਔਰ ਸਾਨੂੰ ਪੂਰੀ ਉਮੀਦ ਹੈ ਕਿ ਅਸੀਂ ਇਹਨੂੰ ਜਿਹੜਾ ਹੈਗਾ ਇੱਕ ਲੌਜੀਕਲ ਐਂਡ ਤੱਕ ਲੈ ਕੇ ਜਾਵਾਂਗੇ ਬਹੁਤ-ਬਹੁਤ ਧੰਨਵਾਦ ਜੀ। ਮੱਛੀ ਕਿਹੜੀ ਹੈਗੀ ਫਰੀ ਮਗਰ ਮਾਛ ਤੁਹਾਨੂੰ ਸਟੇਟ ਨੇਸ਼ਨਸ ਬਨਉਂਦੀ ਜਿਹੜਾ ਇੰਟਰਨੈਸ਼ਨਲ ਡਰੇ ਆਫ ਦੇ ਸਟ੍ਰਕਡ ਐਂਡ ਇਲੀicit ਟ੍ਰੈਫਿਕਿੰਗ ਜੋ ਨਸ਼ਿਆਂ ਦੀ ਜਿਹੜੀ ਦੁਰਵਰਤੋਂ ਔਰ ਉਹਨਾਂ ਦਾ ਜਿਹੜਾ ਵਪਾਰ ਵਾਲਾ ਜਿਹੜਾ ਹੈਗਾ ਜੀ ਇਹਦਾ ਜਿਹੜਾ ਇਸ ਵਾਰੀ ਦਾ ਥੀਮ ਵੀ ਹੈ ਕਿ ਜੇ ਫੈਮਲੀ ਅਵੇਅਰ ਹੋਣਗੇ ਤਾਂ ਸਮਾਜ ਸੇਫ ਹੋਏਗਾ ਐਂਡ ਅਵੇਅਰ ਫੈਮਲੀ ਐਂਡ ਸੇਫ ਸੋਸਾਇਟੀ ਔਰ ਇਹ ਬਹੁਤ ਵੱਡਾ ਦਿਨ ਹੈ ਕਿ ਅੱਜ ਅਸੀਂ ਇੱਕ ਬਹੁਤ ਵੱਡਾ ਪੰਜਾਬ ਸਰਕਾਰ ਨੇ ਜੋ ਯੁੱਧ ਨਸ਼ੇ ਵਿਰੋਧ ਦਾ ਉਹਦੇ ਵਿੱਚ ਇੱਕ ਨਵਾਂ ਮੁਕਾਮ ਇੱਕ ਨਵੀਂ ਸ਼ੁਰੂਆਤ ਜੋ ਬਿਰਲਾ ਫਾਊਂਡੇਸ਼ਨ ਹੈ ਅਨੰਦਿਆ ਬਟਰਾਜੀ ਸਪੈਸ਼ਲੀ ਮੁੰਬਈ ਤੋਂ ਆਏ ਸੀ ਇਹਦੇ ਵਾਸਤੇ ਤੇ ਉਹਨਾਂ ਨੇ ਪੰਜਾਬ ਸਰਕਾਰ ਦੇ ਨਾਲ ਸਾਡੇ ਜਿਹੜਾ ਸਾਡਾ ਅੰਬੇਦਕਰ ਇੰਸਟੀਚਿਊਟ ਆਫ ਮੈਡੀਕਲ ਸਾਇੰਸਸ ਹੈ ਉਹਨਾਂ ਨੇ ਜਿਹੜਾ ਵਿਦਿਆਸਾਗਰ ਇੰਸਟੀਚਿਊਟ ਆਫ ਮੈਂਟਰ ਹੈ ਤਵਰਸਰਾ ਉਹਦੇ ਥਰੂ ਜਿਹੜਾ ਹੈਗਾ ਇੱਕ ਐਮਓਯੂ ਸਾਈਨ ਕੀਤਾ ਜਿਹਦੇ ਨਾਲ ਡਾਟਾ ਇੰਟੈਲੀਜੈਂਸ ਤੇ ਜਿਹੜਾ ਟੈਕਨੀਕਲ ਸਪੋਰਟਸ ਜਿਹੜਾ ਯੂਨਿਟ ਹੈਗਾ ਉਹ ਸੈਟਅਪ ਕੀਤਾ ਜਾਏਗਾ ਐਮਜ਼ ਮਹਾਲੀ ਦੇ ਵਿੱਚ ਇਸ ਤੋਂ ਸਵਾਏ ਜਿਹੜੇ 5 ਹੈਗੇ ਜਿਹੜੇ ਕਲਸਟਰ ਜਿਹੜਾ ਹੈਗਾ ਰਿਸੋਰਸ ਸੈਂਟਰ ਪਟਿਆਲੇ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਜਲੰਧਰ ਦੇ ਵਿੱਚ ਬਠਿੰਡੇ ਦੇ ਵਿੱਚ ਔਰ ਮੁਆਦੀ ਦੇ ਵਿੱਚ ਇਹ ਵੀ ਸੈਟਅਪ ਕੀਤੇ ਜਾਣਗੇ ਜਿੰਨਾ ਵੀ ਪੰਜਾਬ ਦੇ ਵਿੱਚ ਜੋ ਯੁੱਧ ਨਿਸ਼ਬਦ ਚੱਲਦਾ ਹੈ ਉਹਦੇ ਚ ਹੈਲਥ ਡਿਪਾਰਟਮੈਂਟ ਪੁਲਿਸ ਡਿਪਾਰਟਮੈਂਟ ਬਹੁਤ سارے ਜਿਹੜੇ ਡਿਪਾਰਟਮੈਂਟਸ ਹੈ ਉਹਨਾਂ ਦੀ ਆਪਸ ਵਿੱਚ ਸਕਿੱਲ ਡਿਵੈਲਪਮੈਂਟ ਉਹਨਾਂ ਦੀ ਆਪਸ ਕੋਆਰਡੀਨੇਸ਼ਨ ਔਰ ਸਾਡੇ ਜਿਹੜੇ ਜਿੰਨੇ ਵੀ ਸਾਡੇ ਰਿਸੋਰਸ ਪਰਸਨਸ ਆ ਗਏ ਚਾਹੇ ਉਹ ਜਿਹੜਾ ਨੈਸ਼ਨਲ ਡਰੱਗ ਡਿਪੈਂਡੈਂਸ ਐਂਡ ਟ੍ਰੀਟਮੈਂਟ ਸੈਂਟਰ ਹੈ ਜਿਹੜੇ ਵਿੱਚ ਹੈ ਪਜੀ ਆਈ ਦੇ ਵਿੱਚ ਹੈ ਇਸੇ ਤਰ੍ਹਾਂ ਆਈ ਆਈਟੀ ਰੋਪੜ ਜਿਹੜੇ ਕਿ ਸਾਡੇ ਅਗੇਨ ਨੌਲੇਜ ਪਾਰਟਨਰ ਹੈਗੇ ਆ ਉਹਨਾਂ ਸਾਰਿਆਂ ਦੀ ਕੋਆਰਡੀਨੇਸ਼ਨ ਕਰਨਾ ਸਾਡੇ 544 ਜਿਹੜੇ ਓਟ ਸੈਂਟਰ ਚੱਲਦੇ ਆ ਉਹਨਾਂ ਦੇ ਵਿੱਚ ਉਹਨਾਂ ਦੀ ਸਾਰੀ ਪ੍ਰੋਗਰੈਸ ਮੋਨੀਟਰ ਕਰਨਾ ਇਹਦੇ ਜਿਹੜੇ ਅਲਟੀਮੇਟ ਬੈਨੀਫੀਸ਼ੀਅਰੀ ਆ ਪੇਸ਼ੈਂਟ ਹੋਣਗੇ ਲੋਕ ਹੋਣਗੇ ਉਹਨਾਂ ਦੀ ਕੀ ਫੀਡਬੈਕ ਹੈ ਔਰ ਉਹਨਾਂ ਦੇ ਉਹਨਾਂ ਨੂੰ ਆਪਾਂ ਨੂੰ ਉਹਦੇ ਵਿੱਚ ਕਿਸ ਤਰ੍ਹਾਂ ਜੜੀਆਂ ਆਪਾਂ ਕੋਈ ਨਵੀਂ ਜੜ ਜਿਸ ਤਰ੍ਹਾਂ ਅਸੀਂ ਪਹਿਲਾਂ ਉਹਨੂੰ ਡੀਕ੍ਰਮੈਨਲਾਈਜ਼ ਕੀਤਾ ਹਾਰ ਰਿਡਕਸ਼ਨ ਸਟਿਗਮਾ ਰਿਡਕਸ਼ਨ ਔਰ ਡਿਮਾਂਡ ਰਿਡਕਸ਼ਨ ਕਿੱਦਾਂ ਕਰਨੀ ਹੈ ਇਹ ਸਾਰਾ ਜਿਹੜਾ ਜਦੋਂ ਇਹਨੂੰ ਜਿਸ ਤਰ੍ਹਾਂ ਸਾਡੇ ਆਮ ਆਦਮੀ ਕਲੀਨਿਕ ਦੇ ਵਿੱਚ ਹੈ ਇੱਕ ਸਾਡੇ ਕੋਲੇ ਫੀਡਬੈਕ ਮੈਕਨਿਜ਼ਮ ਬਣਾਣਾ ਔਰ ਕਪੈਸਿਟੀ ਬਿਲਡਿੰਗ ਜਿਹਦੇ ਵਿੱਚ ਮੈਡੀਕਲ ਅਫਸਰ ਜਿਹੜੇ ਓਟ ਸੈਂਟਰ ਦੇ ਵਿੱਚ ਜਾਂ ਡੀਡਿਕਸ਼ਨ ਰੀਹੈਬਿਲੀਟੇਸ਼ਨ ਸੈਕਟਰ ਦੇ ਵਿੱਚ ਜਿਹੜੇ ਸਾਡੇ ਵਰਕਰਸ ਆ ਉਹਨਾਂ ਦੀ ਟ੍ਰੇਨਿੰਗ ਉਹ ਸਾਰੇ ਦਾ ਜੰਨਾ ਵੀ ਹੋਏਗਾ ਉਹਦੇ ਚ ਜਿਹੜੇ ਅਨੰਨਿਆ ਬਿਰਲਾ ਫਾਉਂਡੇਸ਼ਨ ਆ ਉਹ 50% ਦੇ ਸਾਡੇ ਪਾਰਟਨਰ ਹੈ ਕਿ ਉਹ ਚਾਹੇ ਉਹਦੇ ਵਿੱਚ ਜਿਹੜੇ ਰਿਸੋਰਸਸ ਆ ਕਾਉਨਸਲਟਸ ਦੇਣੇ ਆ ਜਾਂ ਜਿਹੜੇ ਟ੍ਰੇਨ ਮੈਨਪਾਵਰ ਦੇਣੀ ਆ ਔਰ ਇਹ ਸਾਰਾ ਜਿਹੜਾ ਸਾਡਾ ਇਹ ਅੱਜ ਦੇ ਦਿਨ ਦੀ ਵੈਸੇ ਵੀ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਇੰਟਰਨੈਸ਼ਨਲ ਡ੍ਰੇਗ ਡਰੱਗ ਟ੍ਰੈਫਿਕਰਸ ਹੈ ਉਹਦੇ ਵਿੱਚ ਪੰਜਾਬ ਦੇ ਵਿੱਚ ਜੋ ਪਹਿਲੀ ਮਾਰਚ ਤੋਂ ਸ਼ੁਰੂ ਹੋਇਆ ਸੀ ਇਹ ਉਹਦੇ ਵਿੱਚ ਬੜੀਆਂ ਸਾਡੀਆਂ ਜਿਹੜੀਆਂ ਅਚੀਵਮੈਂਟਸ ਆ ਗਈਆਂ ਜੀ ਜਿਦੇ ਵਿੱਚ ਤੁਹਾਡੇ 706 ਕਿਲੋ ਹੈਰੋਇਨ ਫੜੀ ਗਈ ਹੈ ਕਾਪੀ ਹਸਕ ਗਾਂਜਾ ოਪੀਅਮ ਇਸੇ ਤਰ੍ਹਾਂ ਜਿਹੜੇ ਤੁਹਾਡੇ 143 ਜਿਹੜੇ ਹੈਗੇ ਆ ਉਹ ਜਿੰਨੇ ਵੀ ਸਾਡੇ ਪਾਰਟਨਰ ਸੀਗੇ ਉਹਨਾਂ ਦੇ ਮਕਾਦਾ ਦੇ ਉੱਤੇ ਔਰ ਦੂਜਿਆਂ ਤੇ ਕਾਰਵਾਈ ਹੋਈ ਆ ਤੇ ਤਕਰੀਬਨ ਜਿਹੜੇ ਤੁਹਾਡੇ 109 ਹੈਗੇ ਆ ਉਹ ਇੰਕਾਊਂਟਰ ਦੇ ਵਿੱਚ ਜਿਹੜੇ ਸਮਗਲਰ ਫੜੇ ਗਏ ਆ ਔਰ ਇੱਕ ਹੋਰ ਜਿਹੜੀ ਸਭ ਤੋਂ ਵੱਡੀ ਗੱਲ ਸੀ ਕਿ ਜਿਹੜੇ ਲੋਕ ਬੜੀ ਦੇਰ ਤੋਂ ਕਹਿੰਦੇ ਸੀ ਦੇਖੋ ਪੁਲਿਸ ਦੇ ਡੀਐਸਪੀ ਫੜੇ ਗਏ ਬਹੁਤ ਸਾਰੇ ਜਿਹੜੇ ਜੇਲ੍ਹ ਦੇ ਸਪਲਾਈ ਕਰਦੇ ਸੀ ਉਹ ਬੰਦੇ ਫੜੇ ਗਏ ਤੇ ਬਹੁਤ ਢੇਰ ਤੋਂ ਲੋਕ ਕਹਿੰਦੇ ਸੀ ਕਿ ਜਿਹੜੇ ਬਹੁਤ ਢੇਰ ਤੋਂ ਬਚਦੇ ਆ ਵੀ ਜਿਹੜੇ ਤੁਸੀਂ ਕਿਸੇ ਵੀ ਕੋਈ ਮਗਰਮੱਥ ਨੂੰ ਹੱਥ ਨਹੀਂ ਪਾਉਂਦੇ ਹੋ ਤੇ ਇਹ ਜਿਹੜਾ ਇੰਟਰਨੈਸ਼ਨਲ ਡੇ ਅਗੇਂਸਟ ਜਿਹੜਾ ਹੈਗਾ ਡਰੱਗ ਐਡਿਕਸ਼ਨ ਐਂਡ ਇਲਿਸੀਟ ਟਰੈਫਿਕਿੰਗ ਇਹਦੇ ਵਿੱਚ ਜਿਹੜੇ ਆ ਗਿਆ ਉਹ ਵੀ ਹੁਣ ਕਾਬੂ ਦੇ ਵਿੱਚ ਆਇਆ ਜਿਹੜੇ ਕਿ ਬੜੀ ਢੇਰ ਤੋਂ ਤੁਸੀਂ ਜਿਸ ਤਰ੍ਹਾਂ ਜਾਣਦੇ ਹੋ ਕਿ ਪੰਜਾਬ ਦੇ ਵਿੱਚ ਇਹ ਕੇਸ ਤਾਂ 2013-14 ਦੇ ਵਿੱਚ ਸ਼ੁਰੂ ਆਇਆ ਸੀ ਜਦੋਂ ਭੋਲੇ ਦੀ ਸਟੇਟਮੈਂਟ ਆਈ ਆ 2014 ਦੇ ਵਿੱਚ ਜਦੋਂ ਨਰਿੰਦਰ ਸਿੰਘ ਜਿਹੜੇ ਸਾਡੇ ਇਨਫੋਰਸਮੈਂਟ ਟਰੈਕਟੋਰੇਟ ਦੇ ਬੜੇ ਵੱਡੇ ਸੀਨੀਅਰ ਅਫਸਰ ਸੀ ਉਹਦਾ ਭਾਜਪਾ ਦੀ ਸਰਕਾਰ ਨੇ ਕਿਸੇ ਨੂੰ ਬਚਾਉਣ ਵਾਸਤੇ ਉਹਨਾਂ ਦੀ ਬਦਲੀ ਕਰਤੀ ਸੀ ਔਰ ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਆ ਗਈ ਉਹਨਾਂ ਨੇ ਵਾਅਦਾ ਤਾਂ ਕੀਤਾ ਸੀ ਲੇਕਿਨ ਉਹਨਾਂ ਨੇ ਵੀ ਪਹਿਲਾਂ ਤਾਂ ਕੇਸ ਨਹੀਂ ਕੀਤਾ ਤੇ ਉਹਨਾਂ ਨੇ ਖੁਦ ਕੇਸ ਕੀਤਾ ਉਦੋਂ ਕੇਸ ਆਪ ਕੀਤਾ ਤੇ ਹੁਣ ਕਹਿ ਰਹੇ ਆ ਜੀ ਕਿ ਇਹ ਤਾਂ ਡਾਟਾ ਹੋ ਰਿਹਾ ਤੇ ਕੇਸ ਤਾਂ ਤੁਸੀਂ ਕੀਤਾ ਸੀਗਾ ਜੇ ਕੇਸ ਕੀਤਾ ਸੀਗਾ ਤੇ ਕਾਰਵਾਈ ਕਿਉਂ ਨਹੀਂ ਕੀਤੀ ਕੀ ਕੋਈ ਸੈਟਿੰਗ ਹੋ ਗਈ ਸੀ ਤੋ ਇਸੇ ਤਰੀਕੇ ਦੇ ਨਾਲ ਬੀਜੇਪੀ ਅਕਾਲੀ ਔਰ ਜਿਹੜੇ ਹੈਗੇ ਆ ਕਾਂਗਰਸੇ ਕਿਤਨੇ ਕਿਨੇ ਸੇਮ ਪੇਜ ਦੇ ਉੱਤੇ ਸਾਰੇ ਰਹੇ ਆ ਤੇ ਹੁਣ ਜੇ ਕਾਰਵਾਈ ਹੋਈ ਹੈ ਅੱਜ ਮਾਨਜੋਗ ਅਦਾਲਤ ਨੇ ਵੀ 7 ਦਿਨ ਦਾ ਰਿਮਾਂਡ ਦਿੱਤਾ ਸੋ ਜਦੋਂ ਮਾਨਜੋਗ ਅਦਾਲਤ ਰਿਮਾਂਡ ਦਿੰਦੀ ਹੈ ਤਾਂ ਉਹ ਜੇ ਉਹਦੇ ਵਿੱਚ ਕੋਈ ਪ੍ਰਾਈਮਾ ਫਿਸ਼ਾਈ ਹੋਵੇ ਉਹਦੇ ਵਿੱਚ ਉਹਨਾਂ ਨੂੰ ਲੱਗੇ ਵੀ ਹਾਂ ਇਹ ਬਹੁਤ ਸੀਰੀਅਸ ਕੇਸ ਹੈ 540 ਕਰੋੜ ਦੀ ਜਿਹੜੀ ਡਰੱਗ ਬਣੀ ਹੈ ਕਿੱਥੋਂ ਆਈ ਕਿੱਦਾਂ ਗਈ ਕਿੱਦਾਂ ਕੈਸ਼ ਕਿੱਦਾਂ ਜਮਾ ਹੋਇਆ ਇੱਕ ਮਾਨਯੋਗ ਅਦਾਲਤ ਨੂੰ ਕੁਝ ਲੱਗਿਆ ਹੋਵੇਗਾ ਤਾਂ ਇਹ ਕਾਰਵਾਈ ਹੋਈ ਆ ਤੇ ਇਹ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਆ ਭਗਵੰਤ ਮਾਨ ਗਵਰਨਮੈਂਟ ਜਿਹੜੀ ਹੈਗੀ ਆ ਇਹ ਇਹਨੂੰ ਇੱਕ ਲੌਜੀਕਲ ਐਂਡ ਤੇ ਲੈ ਕੇ ਜਾਏਗੀ ਔਰ ਅੱਜ ਕਿਤੇ ਨਾ ਕਿਤੇ ਉਹ ਹਜ਼ਾਰਾਂ ਲੱਖਾਂ ਮਾਪੇ ਜਿਨ੍ਹਾਂ ਦੇ ਬੱਚੇ ਚਿੱਟੇ ਦੇ ਵਿੱਚ ਔਰ ਨਸਿਆਂ ਦੇ ਵਿੱਚ ਜਿਹੜੇ ਫਸੇ ਹੋਏ ਇਸ ਜਾਲ ਦੇ ਵਿੱਚ ਫਸੇ ਹੋਏ ਆ ਉਹ ਕਿਤੇ ਨਾ ਕਿਤੇ ਉਹਨਾਂ ਨੂੰ ਲੱਗ ਰਿਹਾ ਹੋਵੇਗਾ ਕਿ ਸਾਨੂੰ ਇਨਸਾਫ ਮਿਲ ਜਿਆ ਹੋਵੇਗਾ ਜਿਹੜੇ ਬੰਦਿਆਂ ਨੇ ਜਿਹੜੀਆਂ ਪਾਰਟੀਆਂ ਨੇ ਉਹਨਾਂ ਨੂੰ ਉਹਨਾਂ ਦੇ ਬੱਚਿਆਂ ਨੂੰ ਪੰਜਾਬ ਨੂੰ ਨਸ਼ੇ ਦੀ ਦਲਦਲ ਵਿੱਚ ਧੱਕਿਆ ਅੱਜ ਉਹ ਰিসিਵਿੰਗ ਐਂਡ ਤੇ ਆ ਅੱਜ ਉਹਨਾਂ ਨੂੰ ਹਸਾਬ ਦੇਣਾ ਪੈ ਰਿਹਾ ਔਰ ਦੇਣਾ ਪਊਗਾ ਔਰ ਆਮ ਆਦਮੀ ਪਾਰਟੀ ਇਹਨੂੰ ਇੱਕ ਲੌਜੀਕਲ ਐਂਡ ਤੱਕ ਲੈ ਕੇ ਜਾਏਗੀ ਕਿਸੇ ਵੀ ਜਿਹੜਾ ਨਸ਼ਾ ਤਸਕਰ ਹੈ ਉਹਨੂੰ ਜਿਹਨੇ ਸਾਡੇ ਪੰਜਾਬ ਦੀ ਆੜ ਵਾਲੀ ਪੀੜ੍ਹੀ ਨੂੰ ਬਰਬਾਦ ਕੀਤਾ ਜਿਹੜਾ ਨੇ ਸਾਡੇ ਬੱਚਿਆਂ ਨੂੰ ਪੰਜਾਬ ਛੱਡਣ ਲਈ ਮਜਬੂਰ ਕੀਤਾ ਪੰਜਾਬ ਚ ਮਾਪੇ ਬਾਪ ਆਪਣਾ ਘਰ ਵੇਚ ਕੇ ਗਹਿਣੇ ਵੇਚ ਕੇ ਕਰਜ਼ਾ ਲੈ ਕੇ ਆਪਣੇ ਬੱਚੇ ਨੂੰ ਪੰਜਾਬ ਤੋਂ ਬਾਹਰ ਕੱਢ ਰਹੇ ਸੀ ਉਹ ਕਿਸੇ ਵੀ ਮਤਲਬ ਲੀਗਲ ਤਰੀਕੇ ਨਾਲ ਇਲੀਗਲ ਤਰੀਕੇ ਨਾਲ ਬੱਚੇ ਬਾਹਰ ਜਾ ਰਹੇ ਸੀ ਤੁਸੀਂ ਦੇਖਿਆ ਕਿ ਸਾਡੇ ਬੱਚੇ ਹੱਥਕੜੀਆਂ ਦੇ ਵਿੱਚ ਬੇੜੀਆਂ ਚ ਵਾਪਸ ਆ ਰਹੇ ਸੀ ਸਾਡੇ ਜਿਹੜੇ ਬੱਚੇ ਆ ਉਹ ਰਸਤਿਆਂ ਵਿੱਚ ਕੋਈ ਸਮੁੰਦਰ ਵਿੱਚ ਡੁੱਬ ਗਏ ਕੋਈ ਜੰਗਲਾਂ ਵਿੱਚ गिर ਕੇ ਮਰ ਰਹੇ ਸੀ ਤੇ ਉਹ ਹੁਣ ਜਿਹੜੇ ਬੱਚੇ ਆ ਉਹਨੂੰ ਬਾਹਰ ਜਾਣ ਦੀ ਲੋੜ ਨਹੀਂ ਪੈਗੀ ਅਸੀਂ ਨਸ਼ਾ ਤਸਕਰਾਂ ਨੂੰ ਬਾਹਰ ਕੱਢਾਂਗੇ ਪੰਜਾਬ ਤੋਂ ਖਾਸ ਕਰਕੇ ਜਿਹੜੇ ਸਮਗਲਰ ਹੈਗੇ ਆ ਜਿਨ੍ਹਾਂ ਨੇ ਇੱਕ ਧੰਦਾ ਬਣਾ ਲਿਆ ਸੀ ਜਿਹੜੇ ਕਰੋੜਾਂ ਅਰਬਾਂ ਰੁਪਏ ਦੀ ਆਪ ਪ੍ਰਾਪਰਟੀ ਬਣਾ ਰਹੇ ਸੀ ਤੇ ਗਰੀਬਾਂ ਦੇ ਬੱਚਿਆਂ ਨੂੰ ਮਰਲੇ ਬਜਬੂਰ ਕਰ ਰਹੇ ਸੀ ਉਹਨਾਂ ਸਾਰਿਆਂ ਨੂੰ ਜਿਹੜਾ ਹੈਗਾ ਇਹ ਪੰਜਾਬ ਗਵਰਨਮੈਂਟ ਆ ਜੋ ਭਗਵਾਨਤ ਮਾਨ ਗਵਰਨਮੈਂਟ ਹੈ ਇੱਕ ਲੋਜੀਕਲ ਐਂਡ ਤੱਕ ਲੈ ਕੇ ਜਾਏਗੀ ਸੋ ਅੱਜ ਇਹ ਜਿਹੜੀ ਸਾਡੀ ਅਜਿਤਿਆ ਵਿਰਲਾ ਦੇ ਨਾਮ ਜਿਹੜਾ ਡਾਟਾ ਇੰਟੈਲੀਜੈਂਸ ਐਂਡ ਟੈਕਨੀਕਲ ਸਪੋਰਟ ਯੂਨਿਟ ਦੀ ਸ਼ੁਰੂਆਤ ਹੋਈ ਆ ਇਹ ਇੱਕ ਬਹੁਤ ਪ੍ਰੋਗਰੈਸਿਵ ਸਟੈਪ ਹੈ ਇੱਕ ਨਵੀਂ ਸ਼ੁਰੂਆਤ ਹੈ ਔਰ ਇਹ ਆਉਣ ਵਾਲੇ ਜਨਾਂ ਦੇ ਵਿੱਚ ਜਿਹੜੇ ਜਿਹੇ ਨਤੀਜੇ ਆ ਤੁਹਾਡੇ ਸਾਹਮਣੇ ਆਣਗੇ ਜਿਸ ਤਰ੍ਹਾਂ ਪਹਿਲਾਂ ਵੀ ਸਾਡੇ ਜਿਹੜੇ ਲੋਕਾਂ ਦੀ ਚਾਹੇ ਗਿਣਤੀ ਆ ਚਾਹੇ ਵੋਟ ਸੈਂਟਰਾਂ ਦੇ ਵਿੱਚ ਵਧੀਆ ਜਿਹੜੇ ਨਸ਼ਾ ਵਾਲੇ ਹੁਣ ਇੱਧਰ ਉੱਧਰ ਨਹੀਂ ਜਾਂਦੇ ਸਰਕਾਰ ਦੇ ਉਹਦੇ ਨੈਟਵਰਕ ਦੇ ਵਿੱਚ ਐ ਔਰ ਡੀਡਿਕਸ਼ਨ ਸੈਂਟਰਾਂ ਦੇ ਵਿੱਚ ਜਿੱਥੇ ਪਹਿਲਾਂ 180 ਤੋਂ ਘੱਟ ਲੋਕ ਹੁੰਦੇ ਸੀ ਅੱਜ 1800 ਤੋਂ ਵੱਧ ਬੰਦੇ ਜੜੇ ਆ ਗਿਆ ਉਹ ਆ ਕੇ ਇਲਾਜ ਕਰ ਰਹੇ ਆ ਮਾਂ ਬਾਪ ਆਪਣੇ ਬੱਚਾ ਨੂੰ ਲੈ ਕੇ ਆ ਰਹੇ ਆ ਪਹਿਲਾਂ ਲੋਕ ਦੱਸਦੇ ਨਹੀਂ ਸੀ ਕਿ ਸਾਡਾ ਬੱਚਾ ਨਸ਼ਾ ਕਰਦਾ ਉਹਨੂੰ છુપਾਉਂਦੇ ਸੀ ਪਹਿਲਾਂ ਸਟਿਗਮਾ ਸੀ ਕਿਤੇ ਨਾ ਕਿਤੇ ਲੇਕਿਨ ਹੁਣ ਜਦੋਂ ਉਹਨੂੰ ਯਕੀਨ ਹੋ ਗਿਆ ਕਿ ਬੱਚਿਆਂ ਦਾ ਇਲਾਜ ਹੋ ਰਿਹਾ ਉਹਨਾਂ ਨੂੰ ਕੰਮ ਸਿਖਾਇਆ ਜਾ ਰਿਹਾ ਕੰਮ ਤੇ ਲਗਾਇਆ ਜਾ ਰਿਹਾ ਔਰ ਬਹੁਤ ਸਾਰੇ ਬੱਚੇ ਜਿਨ੍ਹਾਂ ਨੇ ਪਿਛਲੇ 3 ਮਹੀਨੇ ਚ ਨਸ਼ਾ ਛੱਡਿਆ ਉਹ ਆਪਣੇ ਦੋਸਤਾਂ ਨੂੰ ਪਹਿਲਾਂ ਦੋਸਤ ਲੋਕਾਂ ਨੂੰ ਨਸ਼ਾ ਕਰਨ ਲੱਗਦੇ ਸੀ ਹੁਣ ਉਹ ਆਪਣੇ ਦੋਸਤਾਂ ਨੂੰ ਨਸ਼ਾ ਛਡਾਉਣ ਵਾਸਤੇ ਲੈ ਕੇ ਆ ਰਹੇ ਆ ਸੋ ਇਹ ਬਹੁਤ ਪੋਜ਼ਿਟਿਵ ਡਿਵੈਲਪਮੈਂਟਸ ਹੈ ਸੋ ਸਾਨੂੰ ਪੂਰੀ ਉਮੀਦ ਹੈ ਕਿ ਜਿਹੜਾ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕਿਹਾ ਪੰਜਾਬ ਨੂੰ ਰੰਗਲਾ ਪੰਜਾਬ ਬਣਾਣਾ ਉਹ ਤਾਂ ਹੀ ਹੋਏਗਾ ਜੇ ਸਿਹਤਮੰਦ ਹੋਏਗਾ ਨਸ਼ਾ ਮੁਕਤ ਹੋਏਗਾ ਇਹਦੇ ਬਾਕੀ ਦੇ ਬੈਨੀਫਿਟਸ ਬਹੁਤ ਆ ਸਾਡੀਆਂ ਜੇਲਾਂ ਚ ਜਿਹੜੇ ਬੰਦੇ ਜਿਹੜਾ ਇਕੱਠ ਹੋਣਗੇ ਜੁਡੀਸ਼ਰੀ ਦਾ ਜਿਹੜਾ ਓਵਰਲੋਡ ਹੈ ਉਹ ਇਕੱਠ ਹੋਏਗਾ ਔਰ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੀਆਂ ਲੁੱਟਾਂ ਖੋਹਾਂ ਬੰਦ ਹੋਣਗੀਆਂ ਜਿਹੜੀਆਂ ਫਰੋਤੀ ਦੀਆਂ ਕੋਲਾ ਆਉਂਦੀਆਂ ਸੀ ਉਹ ਬੰਦ ਹੋਣਗੀਆਂ ਜਿਹਦੇ ਨਾਲ ਆਪਣੇ ਪੰਜਾਬ ਦੇ ਵਿੱਚ ਇੰਡਸਟਰੀਲਿਸਟ ਹੋਰ ਆਣਗੇ ਐਨਆਰਆਈ ਆ ਕੇ ਇੱਥੇ ਆਪਣੇ ਵੈਂਚਰ ਸ਼ੁਰੂ ਕਰਨਗੇ ਜਿਹਦੇ ਨਾਲ এমਪਲੋਇਮੈਂਟ ਜਨਰੇਸ਼ਨ ਹੋਏਗੀ ਸੋ ਇਹਦੇ ਪੰਜਾਬ ਨੂੰ ਲਾਰਜ ਆਰਡਰ ਦੇ ਹਿਸਾਬ ਨਾਲ ਪੰਜਾਬ ਨੂੰ এমপ্লয়মেন্ট ਦੇ हिसाब ਨਾਲ ਔਰ ਜਿਹੜਾ ਸਾਡਾ ਯੂਥ ਹੈ ਉਹਨਾਂ ਨੂੰ ਰੁਜ਼ਗਾਰ ਦੇ ਵਾਸਤੇ ਔਰ ਜਿਹੜਾ ਹੈਗਾ ਮਾਪਿਆਂ ਨੂੰ ਕਿਤੇ ਸਕੂਨ ਮਿਲੇਗਾ ਕਿ ਇਹ ਹੁਣ ਜਿਹੜਾ ਪੰਜਾਬ ਦੀ ਮੁਹਮਾ ਇਹ ਰੰਗ ਲਿਆ ਰਹੀ ਹੈ ਔਰ ਅਜੇ ਬਹੁਤਾ ਸਮਾਂ ਨਹੀਂ ਹੋਇਆ ਤਿੰਨ ਮਹੀਨੇ ਦੇ ਵਿੱਚ ਜਿਹੜਾ ਇਹ ਤਿੰਨ ਚਾਰ ਮਹੀਨੇ ਦੇ ਵਿੱਚ ਸਾਡੀ ਜਿਹੜੀ ਬਹੁਤ ਅੱਛੀ ਰਿਪੋਰਟ ਹੈ ਔਰ ਸਾਨੂੰ ਪੂਰੀ ਉਮੀਦ ਹੈ ਕਿ ਅਸੀਂ ਇਹਨੂੰ ਜਿਹੜਾ ਹੈਗਾ ਇੱਕ ਲੌਜੀਕਲ ਐਂਡ ਤੱਕ ਲੈ ਕੇ ਜਾਵਾਂਗੇ ਬਹੁਤ-ਬਹੁਤ ਧੰਨਵਾਦ। ਮੱਛੀ ਕਿਹੜੀ ਹੈਗੀ ਫਰੀ ਮਗਰ ਮੱਛੀ ਤੋਂ ਅਟਰਨੈਸ਼ਨਸ ਬਣ ਰਹੀ ਜਿਹੜਾ ਇੰਟਰਨੈਸ਼ਨਲ ਡਰੇ ਆਫ ਦੇ ਸਟ੍ਰਕਡ ਡੈਟਸ ਐਂਡ ਇਲੀਸਿਟ ਟਰੈਫਿਕਿੰਗ ਜੋ ਨਸ਼ਿਆਂ ਦੀ ਜਿਹੜੀ ਦੁਰਵਰਤੋਂ ਔਰ ਉਹਨਾਂ ਦਾ ਜਿਹੜਾ ਵਪਾਰ ਵਾਲਾ ਜਿਹੜਾ ਹੈਗਾ ਜੀ ਇਹਦਾ ਜਿਹੜਾ ਇਸ ਵਾਰੀ ਦਾ ਥੀਮ ਵੀ ਹੈ ਕਿ ਜੇ ਫੈਮਲੀਜ਼ ਅਵੇਅਰ ਹੋਣਗੇ ਤਾਂ ਸਮਾਜ ਸੇਫ ਹੋਏਗਾ ਐਂਡ ਅਵੇਅਰ ਫੈਮਲੀ ਐਂਡ ਸੇਫ ਸੋਸਾਇਟੀ ਔਰ ਇਹ ਬਹੁਤ ਵੱਡਾ ਦੇਣਾ ਕਿ ਅੱਜ ਅਸੀਂ ਇੱਕ ਬਹੁਤ